Raja Warring ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਚੱਲਦੇ ਉਹਨਾਂ ਨੇ ਕਈ ਮੁੱਦਿਆਂ ਦੇ ਉੱਤੇ ਗੱਲ ਕੀਤੀ, ਜਿਵੇਂ ਗੋਲਡੀ ਹੋ ਗਏ, ਤੇ ਉਹਨਾਂ ਨੇ ਰੱਜ ਕੇ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧੇ।
ਪ੍ਰਤਾਪ ਸਿੰਘ ਬਾਜਵਾ ਨੇ ਵੱਖ-ਵੱਖ ਮੁੱਦਿਆਂ ਤੇ ਗੱਲ ਕੀਤੀ, ਇੱਥੋਂ ਤੱਕ ਕਿ ਦਲਵੀਰ ਗੋਲਡੀ ਵਾਲੀ ਗੱਲ ਦਾ ਵੀ ਜਵਾਬ ਦਿੱਤਾ ਕਿ ਸਾਡਾ ਸੰਪਰਕ ਨਹੀਂ ਬਣ ਰਿਹਾ, ਸਾਨੂੰ ਪੂਰਨ ਆਸ ਆ ਕਿ ਦਲਵੀਰ ਕਿਧਰੇ ਨਹੀਂ ਜਾਏਗਾ। ਹਾਂ, ਇਹ ਗੱਲ ਮੰਨੀ ਹੈ Raja Warring ਸਾਹਿਬ ਨੇ ਕਿ ਉਹਦੇ ਕੁਝ ਮੁੱਦੇ ਨੇ ਜਿਹੜੇ ਅਸੀਂ ਪਾਰਟੀ 'ਚ ਬਹਿ ਕੇ ਵਿਚਾਰਾਂਗੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਦਿੱਲੀ ਪਹੁੰਚੇ ਸੀ, ਜਿੱਥੇ ਉਹਨਾਂ ਵੱਲੋਂ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕੀਤੀ ਗਈ ਹੈ।
ਇਹ ਵੀ ਪਤਾ ਲੱਗਿਆ ਕਿ ਸਿਹਤ ਠੀਕ ਠਾਕ ਹੈ, ਇਨਸੂਲਿਨ ਵੀ ਉਹਨਾਂ ਨੂੰ ਮਿਲਣ ਲੱਗ ਗਈ ਤੇ ਰੂਟੀਨ ਦੇ ਵਿੱਚ ਉਹਨਾਂ ਦਾ ਸਿਹਤ ਦਾ ਨਿਰੀਖਣ ਵੀ ਕੀਤਾ ਜਾ ਰਿਹਾ ਹੈ। ਉਹ ਕਹਿੰਦੇ ਦੇਸ਼ ਦੀ ਸਥਿਤੀ ਬਾਰੇ ਜਾਣਕਾਰੀ ਦਿੱਤੀ ਔਰ ਮੀਟਿੰਗ ਬਹੁਤ ਮਹੱਤਵਪੂਰਨ ਰਹੀ, ਕਿਉਂਕਿ 25 ਦਿਨਾਂ ਵਿੱਚ ਦਿੱਲੀ ਦੇ ਵਿੱਚ ਜਿਹੜੀਆਂ ਚੋਣਾਂ ਹੋ ਜਾਣੀਆਂ ਨੇ, ਪੰਜਾਬ ਦੇ ਵਿੱਚ ਇਹ ਮਹੀਨੇ ਬਾਅਦ ਹੋਣਗੀਆਂ। ਦੋਵੇਂ ਸੂਬਿਆਂ 'ਚ ਆਪ ਦੀ ਸਰਕਾਰ ਹੈ ਤੇ ਮੈਂਬਰ ਪਾਰਲੀਮੈਂਟ ਵੀ ਸਾਡੇ 13 ਤੇ 7 20 ਜਿੱਤ ਕੇ ਜਾਣਗੇ। ਇਹ ਤਾਂ 4 ਜੂਨ ਦਾ ਦਿਨ ਦੱਸੂਗਾ।
ਜਲੰਧਰ ਦੇ ਵਿੱਚ ਭਾਜਪਾ ਦੇ ਉਮੀਦਵਾਰ ਨੇ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਜਿੱਥੇ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਉੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਇੱਕ ਗਲਤ ਟਿੱਪਣੀ ਕੀਤੀ ਹੈ।
ਸੁਸ਼ੀਲ ਕੁਮਾਰ ਰਿੰਕੂ ਜਿਹੜਾ ਕੁਝ ਦਿਨ ਪਹਿਲਾਂ ਇੱਕ ਮਹਾਨ ਇਨਕਲਾਬੀ ਸੀ, ਕਿਉਂਕਿ ਉਹ ਕਾਂਗਰਸ ਪਾਰਟੀ ਚੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਸੀ, ਜਦੋਂ ਬਤੌਰ ਕੌਂਸਲਰ ਟਿਕਟ ਦਿੱਤੀ ਗਈ, ਮੈਂਬਰ ਪਾਰਲੀਮੈਂਟ ਬਣ ਗਿਆ। ਉਹਨੇ ਆਮ ਆਦਮੀ ਪਾਰਟੀ ਤੇ ਇੱਕ ਵਿਵਾਦਤ ਵੀਡੀਓ ਸ਼ੇਅਰ ਕੀਤੀ ਹੈ, ਜੇ ਉਹ ਸੱਚੀ ਹੋਵੇ ਤਾਂ। ਉਹਦੇ ਵਿੱਚ ਇੱਕ ਕੁੱਤੇ ਨੂੰ ਦੇਖ ਕੇ ਕਹਿੰਦਾ ਭਾਈ ਇੱਥੇ ਆਮ ਆਦਮੀ ਪਾਰਟੀ ਦਾ ਕੋਈ ਉਮੀਦਵਾਰ ਨਹੀਂ, ਇੱਥੇ ਕੋਈ ਭੌਂਕਣਾ ਨਹੀਂ ਚਾਹੀਦਾ।
ਦਿੱਲੀ ਦੇ ਜੋ ਕਿ ਪ੍ਰਧਾਨ ਲਗਾਏ ਗਏ ਨੇ ਦਵਿੰਦਰ ਯਾਦਵ, ਤੇ ਉਹ ਪੰਜਾਬ ਦੇ ਇੰਚਾਰਜ ਵੀ ਨੇ।
ਅਰਵਿੰਦਰ ਸਿੰਘ ਲਵਲੀ ਨੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ, ਉਹਨਾਂ ਦੀ ਥਾਂ ਤੇ ਇਹ ਦਵਿੰਦਰ ਯਾਦਵ ਸਾਹਿਬ ਨੂੰ ਜਿਹੜਾ ਅੰਤਰਮ ਪ੍ਰਧਾਨ ਐਗਜ਼ੈਕਟਿਵ President ਉਹ ਬਣਾ ਦਿੱਤਾ ਗਿਆ ਹੈਗਾ।
ਪੰਜਾਬ ਦੇ ਕਿਸਾਨਾਂ ਵੱਲੋਂ ਕਣਕ ਦਾ ਸਟਾਕ ਆ ਉਹ ਰੋਕ ਦਿੱਤਾ ਗਿਆ ਹੈ।
ਪਿਛਲੇ ਸਾਲ ਦੇ ਮੁਕਾਬਲੇ ਉਨੀ ਤੇਜ਼ੀ ਨਹੀਂ ਹੈਗੀ, ਹਾਲਾਂਕਿ ਕਣਕ ਦਾ ਜਿਹੜਾ ਭੰਡਾਰ ਹੈ ਉਹ ਸੰਤੁਸ਼ਟੀਜਨਕ ਨਹੀਂ ਸੀ ਭਾਰਤ ਦਾ, ਜਿਹਦੇ ਕਰਕੇ ਉਹਨਾਂ ਨੇ ਨਿੱਜੀ ਖੇਤਰਾਂ ਦੀ ਥਾਂ ਤੇ ਦੂਜਿਆਂ ਨੂੰ ਤਰਜੀਹ ਦਿੱਤੀ।
ਅਦਾਲਤ ਵੱਲੋਂ ਉੱਤਰਾਖੰਡ ਲਾਇਸੈਂਸ ਅਥਾਰਟੀ ਨੂੰ ਫਟਕਾਰ ਲਗਾਈ ਗਈ ਹੈ। ਉਹਨਾਂ ਕਿਹਾ ਕਿ ਜੇਕਰ ਹਮਾਇਤ ਭਾਲਦੇ ਹੋ ਤਾਂ ਇਮਾਨਦਾਰੀ ਨਾਲ ਕੰਮ ਕਰਿਆ ਕਰੋ ਜੀ। ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਵੱਲੋਂ ਆਜ਼ਾਦ ਚੋਣ ਲੜੀ ਜਾ ਰਹੀ ਹੈ ਖਡੂਰ ਸਾਹਿਬ ਤੋਂ। ਅੱਜ ਉਹਨਾਂ ਦਾ ਪਰਿਵਾਰ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਿਆ ਤੇ ਅਰਦਾਸ ਕੀਤੀ ਹੈ ਤੇ ਅੱਜ ਤੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਜੀ। ਪੰਜਾਬ ਦੇ ADGP ਵੱਲੋਂ ਅੱਜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ।
ਗੁਰਿੰਦਰ ਸਿੰਘ ਢਿੱਲੋਂ ਇਹਨਾਂ ਦਾ ਨਾਂ ਆ, ADGP ਅਮਨ ਤੇ ਕਾਨੂੰਨ ਲਾਅ ਐਂਡ ਆਰਡਰ। ਇਹ ਇਧਰਲੇ ਪਾਸਿਓਂ ਆਪਣੀ ਇੱਕ ਮਹੀਨਾ ਪਹਿਲਾਂ ਅਗਾਊਂ ਸੇਵਾ ਮੁਕਤੀ ਲੈ ਕੇ ਤੇ ਉਹ ਚੋਣ ਲੜਨ ਵਾਸਤੇ, ਉਹ ਮਾਫ਼ ਕਰਨਾ, ਚੋਣ ਨਹੀਂ, ਉਹ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਅੱਜ Raja Warring ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਚੱਲਦੇ ਉਹਨਾਂ ਨੇ ਕਈ ਮੁੱਦਿਆਂ ਦੇ ਉੱਤੇ ਗੱਲ ਕੀਤੀ, ਜਿਵੇਂ ਗੋਲਡੀ ਹੋ ਗਏ ਤੇ ਉਹਨਾਂ ਨੇ ਰੱਜ ਕੇ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧੇ ਜੀ।
ਦੇਖੋ, ਅੱਜ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਦੋਨਾਂ ਨੇ ਇਕੱਠਿਆਂ ਗੱਲ ਕੀਤੀ। ਸੰਗਰੂਰ ਜ਼ਿਲ੍ਹੇ ਦੇ ਕੁਝ ਆਗੂ ਹੈ, ਜਿਹਦੇ ਵਿੱਚ ਰਜਿੰਦਰ ਸਿੰਘ ਰਾਜਾ ਬੀਰ ਕਲਾਂ, ਹਰਮਨਪ੍ਰੀਤ ਸਿੰਘ, ਅਵਤਾਰ ਸਿੰਘ ਸ਼ੇਰੋਂ, ਨਵੀਨ ਕੁਮਾਰ ਬੰਟੀ, ਬਲਕਾਰ ਸਿੰਘ ਰਿਟਾਇਰਡ ਇੰਸਪੈਕਟਰ, ਮਨਜੀਤ ਸਿੰਘ, ਬਲਬੀਰ ਸਿੰਘ ਧਾਲੀਵਾਲ, ਨਰੇਸ਼ ਸ਼ਰਮਾ ਵਗੈਰਾ ਵਗੈਰਾ ਵਗੈਰਾ। ਇਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਚਲੇ ਗਏ ਸਨ ਜਦੋਂ ਉਹਨਾਂ ਨੇ ਵੱਖਰੀ ਪਾਰਟੀ ਬਣਾਈ ਸੀ। ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਦੁਬਾਰਾ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ ਔਰ ਦੋਏ ਆਗੂ ਨੇ ਇਹਨਾਂ ਨੂੰ ਸ਼ਾਮਲ ਕਰਾ ਲਿਆ।
ਇਸ ਮੌਕੇ Raja Warring, ਪ੍ਰਤਾਪ ਸਿੰਘ ਬਾਜਵਾ ਨੇ ਵੱਖ-ਵੱਖ ਮੁੱਦਿਆਂ ਤੇ ਗੱਲ ਕੀਤੀ, ਇੱਥੋਂ ਤੱਕ ਕਿ ਦਲਵੀਰ ਗੋਲਡੀ ਵਾਲੀ ਗੱਲ ਦਾ ਵੀ ਜਵਾਬ ਦਿੱਤਾ ਕਿ ਸਾਡਾ ਸੰਪਰਕ ਨਹੀਂ ਬਣ ਰਿਹਾ, ਸਾਨੂੰ ਪੂਰਨ ਆਸ ਆ ਕਿ ਦਲਵੀਰ ਕਿਧਰੇ ਨਹੀਂ ਜਾਏਗਾ। ਹਾਂ, ਇਹ ਗੱਲ ਮੰਨੀ ਹੈ Raja Warring ਸਾਹਿਬ ਨੇ ਕਿ ਉਹਦੇ ਕੁਝ ਮੁੱਦੇ ਨੇ ਜਿਹੜੇ ਅਸੀਂ ਪਾਰਟੀ 'ਚ ਬਹਿ ਕੇ ਵਿਚਾਰਾਂਗੇ, ਗੱਲ ਕਰਾਂਗੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਗੱਲਾਂ ਕੀਤੀਆਂ ਨੇ ਕਿ ਲਿਫਾਫੇਬਾਜ਼ ਪਾਰਟੀਆਂ ਨੇ, ਕੰਮ ਕੋਈ ਹੁੰਦਾ ਨਹੀਂ। ਤੇ ਇਹ ਜਦੋਂ ਪੁੱਛਿਆ ਗਿਆ ਕਿ ਬਿੱਟੂ ਨੇ ਕਹਿਤਾ ਤੁਸੀਂ ਲੁਧਿਆਣੇ ਕਿਵੇਂ ਆ ਗਏ, ਉਹ ਕਹਿੰਦੇ ਇਹਨੂੰ ਪੁੱਛੇ ਤੂੰ ਨਹੀਂ ਲੁਧਿਆਣੇ ਆਇਆ ਸੀ, ਤੂੰ ਤਾਂ ਅਨੰਦਪੁਰ ਸਾਹਿਬ ਸੀ, ਨਾਲੇ ਮੈਨੂੰ ਕਹਿੰਦੇ ਪਾਰਟੀ ਨੇ ਭੇਜਿਆ ਇੱਥੇ ਤੇ ਪਾਰਟੀ ਦਾ ਹੁਕਮ ਸਿਰ ਮੱਥੇ। ਉਹਨਾਂ ਨੇ ਹੋਰ ਕਿਹਾ ਕਿ ਮੇਰੀ ਧਰਮ ਪਤਨੀ Amrita Warring, ਜਿਨ੍ਹਾਂ ਨੇ ਉਹ ਸ਼ਬਦ ਕਹਿਤਾ ਬਾਬੇ ਨਾਨਕ ਦੇ ਨਾਲ ਜੋੜ ਲਿਆ ਪੰਜੇ ਬਾਰੇ, ਉਹ ਕਹਿੰਦੇ ਉਹਨਾਂ ਨੇ ਨਾਲ ਦੀ ਨਾਲ ਮਾਫੀ ਮੰਗ ਲਈ। ਕਈ ਵਾਰੀ ਬੇਗ ਦੇ ਵਿੱਚ ਗੱਲ ਕਹੀ ਜਾਂਦੀ ਹੈ, ਉਹਨਾਂ ਨੇ ਵੀ ਗੱਲ ਕਹਿਤੀ, ਲੇਕਿਨ ਉਹਨਾਂ ਨੇ ਤੁਰੰਤ ਬਿਨਾਂ ਕਿਸੇ ਇਹ ਕਿਹਾ ਕਿ ਮੇਰੇ ਤੋਂ ਜਿਹੜੀ ਗਲਤੀ ਹੋਈ ਹੈ ਮੈਂ ਬਕਾਇਦਾ ਤੌਰ ਤੇ ਉਹਦੀ ਸੰਗਤ ਤੋਂ ਮਾਫੀ ਮੰਗਦੀ ਹਾਂ। ਸੋ ਉਹਨਾਂ ਨੇ ਮਾਫੀ ਮੰਗ ਲਈ। ਤੇ ਕਈ ਪਤਾ ਲੱਗਿਆ ਕਿ ਜਿਹੜੇ Akali Dal ਦਾ ਵਿੰਗ ਹੈ ਉਹ ਚਲੇ ਗਏ ਚੋਣ ਕਮਿਸ਼ਨ ਕੋਲ ਸ਼ਿਕਾਇਤ ਕਰਨ ਵਾਸਤੇ। ਚਲੋ ਉਹਨਾਂ ਦੀ ਮਰਜ਼ੀ, ਹਰ ਮਾਮਲੇ ਨੂੰ ਖੁੱਲ੍ਹਾ ਕੰਮ ਹੈ ਕਿ ਜਿੱਧਰ ਮਰਜ਼ੀ ਜਾਓ ਤੇ ਜਾ ਕੇ ਗੱਲ ਕਰ ਆਓ। ਅਰਸ਼ਦੀਪ ਕਲੇਰ ਸਾਹਿਬ ਨੇ ਕਹਿੰਦੇ ਆ ਵੀ ਇਹਦੀ ਸ਼ਿਕਾਇਤ ਕਰਤੀ ਚੋਣ ਕਮਿਸ਼ਨ ਨੂੰ, ਤੇ ਚੋਣ ਕਮਿਸ਼ਨ ਕੀ ਗੱਲ ਕਰਦਾ ਪਤਾ ਨਹੀਂ। ਉਹਨਾਂ ਨੇ ਮਾਫੀ ਇਹ ਤੋਂ ਹੀ ਮੰਗ ਲਈ ਤੇ ਜਥੇਦਾਰ ਸਾਹਿਬ ਨੇ ਵੀ ਕੰਮ ਚੁੱਕ ਲਿਆ। ਪਰ ਜਿਹੜੀਆਂ ਹੋਰਾਂ ਆਗੂਆਂ ਤੋਂ ਹੋਈਆਂ ਨੇ, ਕਦੇ ਜਥੇਦਾਰ ਸਾਹਿਬ ਨੇ ਉਹਦੇ ਤੇ ਗੱਲ ਕੀਤੀ ਹੈ? ਤੇ ਕਲੇਰ ਸਾਹਿਬ, ਬੀਬੀ ਪਰਮਪਾਲ ਕੌਰ ਨੇ ਜਿਹੜਾ ਕਿਹਾ ਕਿ ਕਿਵੇਂ ਬਾਦਲ ਪਰਿਵਾਰ ਨੇ ਬੰਦੇ ਨੁੱਕਰੇ ਲਾਏ ਨੇ, ਸ਼ਿਕਾਇਤ ਉਹਦੀ ਵੀ ਕਰ ਦਿਓ।
ਮੈਂ ਅਕਸਰ ਇਹ ਗੱਲ ਕਹਿੰਦਾ, Akali Dal ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਤੁਸੀਂ ਸਾਡੇ ਗੁਰੂ ਸਾਹਿਬਾਨਾਂ ਨੂੰ, ਧਾਰਮਿਕ ਮਾਮਲਿਆਂ ਨੂੰ ਇਹ ਬਿਲਕੁਲ ਆਪਦੇ ਚੋਣ ਚ ਨਾ ਲਿਆਓ। ਤੁਸੀਂ ਉਹ ਸਿਆਸਤਦਾਨ ਤੇ ਗੁਰੂ ਸਾਹਿਬ ਉਹਨਾਂ ਨੇ ਮਨੁੱਖਤਾ ਲਈ ਕੰਮ ਕੀਤਾ, ਉਹਨਾਂ ਦੀ ਬਾਣੀ ਦਾ ਕੋਈ ਮੁਕਾਬਲਾ ਕੀਤਾ ਹੀ ਨਹੀਂ ਜਾ ਸਕਦਾ, ਉਹਨਾਂ ਨਾਲ ਕਿਸੇ ਦਾ ਮੁਲਾਂਕਣ ਵੀ ਨਹੀਂ ਕੀਤਾ ਜਾ ਸਕਦਾ। ਸਾਡੇ ਮਨਾਂ ਦੇ ਵਿੱਚ ਗੁਰੂ ਬਹੁਤ ਸਰਵਉੱਚ ਹੈ। ਸੋ ਇਹ ਹੁਣ ਜਥੇਦਾਰ ਸਾਹਿਬ ਨੇ ਦੇਖਣਾ ਹੈ ਕਿ ਉਹਨਾਂ ਨੇ ਮਾਫੀ ਮੰਗ ਲਈ, ਇਹਦੇ ਵਿੱਚ ਅੱਗੇ ਜਾ ਕੇ ਕੀ ਹੋਣਾ ਚੋਣ ਕਮਿਸ਼ਨ, ਕਿਉਂਕਿ Amrita Warring ਇਸ ਵੇਲੇ ਕੋਈ ਉਮੀਦਵਾਰ ਨਹੀਂ, ਉਹਦਾ Raja Warring ਨੇ। ਚੋਣ ਕਮਿਸ਼ਨ ਕੱਲ੍ਹ ਨੂੰ ਜੇ ਪਤਾ ਨਹੀਂ ਉਹ ਕਿਹੜਾ ਫੈਸਲਾ ਲੈਂਦੇ ਨੇ, ਮੈਂ ਉਹਦੇ ਨਾਲ ਨਾ ਜਾਵਾਂ। ਮੈਂ ਇੰਨੀ ਗੱਲ ਨਾਲ ਜ਼ਰੂਰ ਹੈ ਕਿ ਜੇ ਬੰਦੇ ਨੇ ਮਾਫੀ ਮੰਗ ਲਈ ਔਰਤ ਨੇ, ਤੇ ਮਾਮਲਾ ਖਤਮ ਕਰ ਦੇਣਾ ਚਾਹੀਦਾ ਤੇ ਭਵਿੱਖ ਦੇ ਵਿੱਚੋਂ ਇਹ ਪ੍ਰਣ ਲੈਣਾ ਚਾਹੀਦਾ ਕਿ ਇਸ ਤਰ੍ਹਾਂ ਦੀ ਗੱਲ ਨਾ ਕੀਤੀ ਜਾਵੇ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਦਿੱਲੀ ਪਹੁੰਚੇ ਸੀ, ਜਿੱਥੇ ਉਹਨਾਂ ਵੱਲੋਂ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਜੀ।
ਦੇਖੋ, ਦਿੱਲੀ ਦੇ ਸੁਪਰੀਮੋ ਸਾਹਿਬ ਅਰਵਿੰਦ ਕੇਜਰੀਵਾਲ ਉਹ ਇਸ ਵੇਲੇ ਤਿਹਾੜ ਜੇਲ੍ਹ ਦੀ ਯਾਤਰਾ ਕਰ ਰਹੇ ਨੇ। ਈਡੀ ਨੇ ਮਨੀ ਲਾਂਡਰਿੰਗ ਤੇ ਆਬਕਾਰੀ ਨੀਤੀ ਵਿੱਚ ਉਹਨਾਂ ਨੂੰ ਹਿਰਾਸਤ ਵਿੱਚ ਲਿਆ। ਅਜੇ ਕੇਸ ਸੁਣਵਾਈ ਅਧੀਨ ਹੈ ਤੇ ਕੇਜਰੀਵਾਲ ਸਾਹਿਬ ਇਸ ਵੇਲੇ ਨਿਆਂਇਕ ਹਿਰਾਸਤ 'ਚ ਨੇ, ਅਦਾਲਤ ਦੀ ਹਿਰਾਸਤ ਵਿੱਚ ਨੇ। ਕਹਿੰਦੇ ਆ ਕਿ ਉਹ ਕਹਿੰਦੇ ਕਿ ਤੁਸੀਂ ਭਾਰਤ ਗੱਠਜੋੜ ਦੇ ਪ੍ਰਚਾਰ ਲਈ ਤੁਹਾਨੂੰ ਬੁਲਾਇਆ ਗਿਆ ਸੀ, ਉੱਥੇ ਗਏ ਹੋ, ਇਹ ਵੀ ਪਤਾ ਲੱਗਿਆ ਕਿ ਸਿਹਤ ਠੀਕ ਠਾਕ ਆ, ਇਨਸੂਲਿਨ ਵੀ ਉਹਨਾਂ ਨੂੰ ਮਿਲਣ ਲੱਗ ਗਈ ਤੇ ਰੂਟੀਨ ਦੇ ਵਿੱਚ ਉਹਨਾਂ ਦੀ ਸਿਹਤ ਦਾ ਨਿਰੀਖਣ ਵੀ ਕੀਤਾ ਜਾ ਰਿਹਾ ਹੈ। ਉਹ ਕਹਿੰਦੇ ਦੇਸ਼ ਦੀ ਸਥਿਤੀ ਬਾਰੇ ਜਾਣਕਾਰੀ ਦਿੱਤੀ ਔਰ ਮੀਟਿੰਗ ਬਹੁਤ ਮਹੱਤਵਪੂਰਨ ਰਹੀ, ਕਿਉਂਕਿ 25 ਦਿਨਾਂ ਵਿੱਚ ਦਿੱਲੀ ਦੇ ਵਿੱਚ ਜਿਹੜੀਆਂ ਚੋਣਾਂ ਹੋ ਜਾਣੀਆਂ ਨੇ, ਪੰਜਾਬ ਦੇ ਵਿੱਚ ਇਹ ਮਹੀਨੇ ਬਾਅਦ ਹੋਣਗੀਆਂ। ਦੋਵੇਂ ਸੂਬਿਆਂ 'ਚ ਆਪ ਦੀ ਸਰਕਾਰ ਹੈ ਤੇ ਮੈਂਬਰ ਪਾਰਲੀਮੈਂਟ ਵੀ ਸਾਡੇ 13 ਤੇ 7 20 ਜਿੱਤ ਕੇ ਜਾਣਗੇ। ਇਹ ਤਾਂ 4 ਜੂਨ ਦਾ ਦਿਨ ਦੱਸੂਗਾ ਊਠ ਕਿਹੜੀ ਕਰਵਟ ਬਹਿੰਦਾ।
ਜੀ। ਸੋ ਦੂਜੇ ਪਾਸੇ ਜਲੰਧਰ ਦੇ ਵਿੱਚ ਭਾਜਪਾ ਦੇ ਉਮੀਦਵਾਰ ਨੇ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਜਿੱਥੇ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਉੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਇੱਕ ਗਲਤ ਟਿੱਪਣੀ ਕੀਤੀ ਹੈ ਜੀ।
ਦੇਖੋ, ਸੁਸ਼ੀਲ ਕੁਮਾਰ ਰਿੰਕੂ ਜਿਹੜਾ ਕੁਝ ਦਿਨ ਪਹਿਲਾਂ ਇੱਕ ਮਹਾਨ ਇਨਕਲਾਬੀ ਸੀ, ਕਿਉਂਕਿ ਉਹ ਕਾਂਗਰਸ ਪਾਰਟੀ ਚੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਸੀ, ਜਦੋਂ ਬਤੌਰ ਕੌਂਸਲਰ ਟਿਕਟ ਦਿੱਤੀ ਗਈ, ਮੈਂਬਰ ਪਾਰਲੀਮੈਂਟ ਬਣ ਗਿਆ। ਉਹਨੇ ਆਮ ਆਦਮੀ ਪਾਰਟੀ ਤੇ ਇੱਕ ਵਿਵਾਦਤ ਵੀਡੀਓ ਸ਼ੇਅਰ ਕੀਤੀ ਹੈ, ਜੇ ਉਹ ਸੱਚੀ ਹੋਵੇ ਤਾਂ। ਉਹਦੇ ਵਿੱਚ ਇੱਕ ਕੁੱਤੇ ਨੂੰ ਦੇਖ ਕੇ ਕਹਿੰਦਾ ਹੈ, ਭਾਈ ਇੱਥੇ ਆਮ ਆਦਮੀ ਪਾਰਟੀ ਦਾ ਕੋਈ ਉਮੀਦਵਾਰ ਨਹੀਂ, ਇੱਥੇ ਕੋਈ ਭੌਂਕਣਾ ਨਹੀਂ ਚਾਹੀਦਾ। ਇਹ ਵਾਕਈ ਵਿਵਾਦਤ ਹੈ। ਇਸ ਵਿਵਾਦਤ ਟਿੱਪਣੀ ਦੇ ਵਿੱਚ ਹੁਣ ਚੋਣ ਕਮਿਸ਼ਨ ਕਿਵੇਂ ਲੈਂਦਾ? ਪਹਿਲੀ ਗੱਲ ਤਾਂ ਇਹ ਪਤਾ ਕੀਤਾ ਜਾਊਗਾ ਕਿ ਇਹ ਜਿਹੜੀ ਵੀਡੀਓ ਹੈ ਬਿਲਕੁਲ ਸਹੀ ਹੈ। ਇਸ ਕਰਕੇ ਇਹਨੂੰ ਦੇਖਿਆ ਜਾਣਾ ਪਵੇਗਾ, ਇਹਦੀ ਅਥੈਂਟਿਸਿਟੀ ਦੇਖੀ ਜਾਊ। ਜੇ ਸਹੀ ਨਹੀਂ, ਜੋ ਵੀ ਹੁੰਦਾ ਜਾਂਚ ਦਾ ਵਿਸ਼ਾ, ਚੋਣ ਕਮਿਸ਼ਨ ਇਸ ਮਾਮਲੇ ਦੇ ਵਿੱਚ ਬਕਾਇਦਾ ਜਾਂਚ ਕਰਾਏ। ਜਾਂਚ ਕਰਾਉਣ ਤੋਂ ਬਾਅਦ ਅਗਲੀ ਜੋ ਕਾਰਵਾਈ ਬਣਦੀ ਹੈ ਉਹ ਮੇਰਾ ਖਿਆਲ ਹੈ ਕੀਤੀ ਜਾਣੀ ਚਾਹੀਦੀ ਹੈ। ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਕੋਈ ਇਸ ਗੱਲ ਤੋਂ ਭੱਜ ਹੀ ਜਾਵੇ ਕਿ ਮੇਰੀ ਤਾਂ ਇਹ ਤੋੜ ਮਰੋੜ ਕੇ ਪੇਸ਼ ਕੀਤੀ ਹੈ। ਸਭ ਤੋਂ ਵੱਡਾ ਜਾਂਚ ਦਾ ਵਿਸ਼ਾ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਦਿੱਲੀ ਦੇ ਜੋ ਕਿ ਪ੍ਰਧਾਨ ਲਗਾਏ ਗਏ ਨੇ ਦਵਿੰਦਰ ਯਾਦਵ, ਤੇ ਉਹ ਪੰਜਾਬ ਦੇ ਇੰਚਾਰਜ ਵੀ ਨੇ ਜੀ।
ਉਹਨਾਂ ਨੂੰ ਦਵਿੰਦਰ ਯਾਦਵ ਸਾਹਿਬ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਹੈ, ਕਿਉਂਕਿ ਅਰਵਿੰਦਰ ਸਿੰਘ ਲਵਲੀ ਨੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ, ਉਹਨਾਂ ਦੀ ਥਾਂ ਤੇ ਇਹ ਦਵਿੰਦਰ ਯਾਦਵ ਸਾਹਿਬ ਨੂੰ ਜਿਹੜਾ ਅੰਤਰਮ ਪ੍ਰਧਾਨ ਐਗਜ਼ੈਕਟਿਵ President ਉਹ ਬਣਾ ਦਿੱਤਾ ਗਿਆ ਹੈਗਾ। ਸੋ ਦਵਿੰਦਰ ਯਾਦਵ ਸਾਹਿਬ ਦੇ ਮੋਢਿਆਂ ਤੇ ਹੁਣ ਦੂਹਰੀ ਜ਼ਿੰਮੇਵਾਰੀ ਆ ਗਈ ਹੈ। ਪੰਜਾਬ ਦੇ ਨਾਲ ਨਾਲ ਉਹਨਾਂ ਨੂੰ ਦਿੱਲੀ ਦਾ ਸੇਵਾ ਕਰਨ ਦਾ ਮੌਕਾ ਵੀ ਮਿਲਿਆ। ਸੋ ਕਿਸੇ ਨਾ ਕਿਸੇ ਨੂੰ ਜ਼ਿੰਮੇਵਾਰੀ ਦੇਣੀ ਸੀ, ਜਿਹੜੀ ਕਿ ਦਵਿੰਦਰ ਯਾਦਵ ਹੋਰਾਂ ਦੇ ਹਿੱਸੇ ਆ ਚੁੱਕੀ ਹੈ
ਜੀ। ਸੋ ਦੂਜੇ ਪਾਸੇ ਪੰਜਾਬ ਦੇ ਕਿਸਾਨਾਂ ਵੱਲੋਂ ਕਣਕ ਦਾ ਸਟਾਕ ਆ ਉਹ ਰੋਕ ਦਿੱਤਾ ਗਿਆ ਹੈ ਜੀ।
ਦੇਖੋ, ਇਹ ਮਾਮਲਾ ਕਈ ਕਿਸਮ ਦਾ ਹੈ।
ਕਹਿੰਦੇ ਆ ਕਿ ਪਿਛਲੇ ਸਾਲ ਦੇ ਮੁਕਾਬਲੇ ਉਨੀ ਤੇਜ਼ੀ ਨਹੀਂ ਹੈਗੀ। ਹਾਲਾਂਕਿ ਕਣਕ ਦਾ ਜਿਹੜਾ ਭੰਡਾਰ ਹੈ ਉਹ ਸੰਤੁਸ਼ਟੀਜਨਕ ਨਹੀਂ ਸੀ ਭਾਰਤ ਦਾ, ਜਿਹਦੇ ਕਰਕੇ ਉਹਨਾਂ ਨੇ ਨਿੱਜੀ ਖੇਤਰਾਂ ਦੀ ਥਾਂ ਤੇ ਦੂਜਿਆਂ ਨੂੰ ਤਰਜੀਹ ਦਿੱਤੀ। ਪਤਾ ਲੱਗਿਆ ਕਿ ਪਿਛਲੇ ਸਾਲ 2125 ਰੁਪਏ ਸੀ, ਇਸ ਵਾਰ 2275 ਹੈ। ਖੁਰਾਕ ਤੇ ਸਪਲਾਈ ਵਿਭਾਗ ਦੇ ਕਹਿੰਦੇ ਆ ਵੀ ਇੱਕ ਅਧਿਕਾਰੀ ਨੇ ਇਹ ਗੱਲ ਕਹੀ ਹੈ ਕਿ ਇਹ ਸਾਲ ਦੇ ਅੰਤ ਤੱਕ ਕਣਕ ਦਾ ਭਾਅ 4-500 ਰੁਪਇਆ ਵੱਧ ਜਾਏਗਾ। ਇਹ ਗੱਲ ਕਹਿਣ ਦੀ ਦੇਰ ਸੀ, ਜਿਨ੍ਹਾਂ ਕੋਲ ਭੰਡਾਰ ਕਰਨ ਦੇ ਸਾਧਨ ਨੇ, ਕਹਿੰਦੇ ਉਹਨਾਂ ਨੇ ਭੰਡਾਰ ਕਰਨੇ ਸ਼ੁਰੂ ਕਰਤੇ ਆ ਵੀ ਆਪਾਂ ਹੀ ਕਰਾਉਣਾ, ਹੁਣ ਨਹੀਂ ਵੇਚਦੇ, 4 ਦਿਨ ਠਹਿਰ ਕੇ ਵੇਚ ਦਿਆਂਗੇ। ਮਾਹਰਾਂ ਦਾ ਕਹਿਣਾ ਹੈ, ਪਹਿਲਾਂ ਤਾਂ ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਵਿੱਚ ਤਾਂ ਪਹਿਲਾਂ ਹੀ 125 ਰੁਪਏ ਦਾ ਬੋਨਸ ਦੇ ਰਹੀਆਂ ਨੇ ਸਰਕਾਰਾਂ ਉੱਥੋਂ ਦੀਆਂ। ਸੋ ਸਾਡੇ ਖੇਤੀਬਾੜੀ ਯੂਨੀਵਰਸਿਟੀ ਦੇ ਉਪਕੁਲਪਤੀ ਨੇ, ਵਾਈਸ ਚਾਂਸਲਰ ਸਾਹਿਬ ਨੇ, ਐਸਐਸ ਗੋਸਲ, ਕਹਿੰਦੇ ਇਰਾਨ ਇਜ਼ਰਾਈਲ ਸੰਘਰਸ਼, ਯੂਕਰੇਨ ਰੂਸ ਸੰਘਰਸ਼, ਇਹਦੇ ਨਾਲ ਉਹਨਾਂ ਖੇਤਰਾਂ ਵਿੱਚ ਕਣਕ ਦੀ ਮੰਗ ਵਧੇਗੀ ਤੇ ਉੱਥੇ ਸਟਾਕ ਰੋਕਿਆ। ਭਾਰਤ ਨੇ ਪਿਛਲੇ ਸਾਲ 20 ਲੱਖ ਟਨ ਬਰਾਮਦ ਕਰਨ ਦੀ ਯੋਜਨਾ ਬਣਾਈ ਸੀ, ਜਿਸ ਕਾਰਨ ਕੀਮਤਾਂ ਵਧੀਆਂ। ਅਧਿਕਾਰੀਆਂ ਦਾ ਕਹਿਣਾ ਕਿ ਆਖਰੀ ਸਮੇਂ ਵਿੱਚ ਪ੍ਰਸਤਾਵ ਵਾਪਸ ਲੈ ਲਿਆ, ਜਿਹਦਾ ਕੀਮਤਾਂ ਤੇ ਅਸਰ ਪਿਆ। ਸੋ ਪੱਕਾ ਇਸ ਵਾਰ ਕੇਂਦਰੀ ਪੂਲ ਦੇ ਵਿੱਚ 310 ਲੱਖ ਮੀਟ੍ਰਿਕ ਟਨ ਕੁੱਲ ਕਣਕ ਜਾਣੀ ਹੈ, ਜਿਹਦੇ ਵਿੱਚੋਂ ਹਾਲ ਦੀ ਘੜੀ 47 ਤੋਂ ਵੱਧ ਹਜ਼ਾਰ ਲੱਖ ਮੀਟ੍ਰਿਕ ਟਨ ਤੋਂ ਵੱਧ ਪੰਜਾਬ, 46 ਲੱਖ ਮੀਟ੍ਰਿਕ ਟਨ ਹਰਿਆਣਾ ਤੇ ਤੀਜੇ ਨੰਬਰ ਤੇ ਹੈ ਮੱਧ ਪ੍ਰਦੇਸ਼। ਪੰਜਾਬ ਹਾਲੇ ਵੀ ਕੇਂਦਰੀ ਪੂਲ ਦੇ ਵਿੱਚ ਤੇ ਹਰਿਆਣਾ ਦੂਜੇ ਨੰਬਰ ਤੇ ਆਪਣਾ ਯੋਗਦਾਨ ਪਾ ਚੁੱਕੇ।
ਜੀ। ਸੋ ਦੂਜੇ ਪਾਸੇ ਅਦਾਲਤ ਵੱਲੋਂ ਉੱਤਰਾਖੰਡ ਲਾਇਸੈਂਸ ਅਥਾਰਟੀ ਨੂੰ ਫਟਕਾਰ ਲਗਾਈ ਗਈ ਹੈ। ਉਹਨਾਂ ਕਿਹਾ ਕਿ ਜੇਕਰ ਹਮਾਇਤ ਭਾਲਦੇ ਹੋ ਤਾਂ ਇਮਾਨਦਾਰੀ ਨਾਲ ਕੰਮ ਕਰਿਆ ਕਰੋ ਜੀ।
ਦੇਖੋ, ਇਹ ਜਿਹੜਾ ਲਾਇਸੈਂਸਿੰਗ ਅਥਾਰਟੀ ਹੈ, ਇਹ ਕੌਣ ਨੇ? ਜਸਟਿਸ ਹਿਮਾ ਕੋਹਲੀ ਤੇ ਅਹਿਸਾਨੁਦੀਨ ਅਮਾਨੁੱਲਾ, ਇਹ ਦੋ ਜੱਜ ਸਾਹਿਬ ਦਾ ਸੁਪਰੀਮ ਕੋਰਟ ਦਾ ਬੈਂਚ ਹੈ। ਉਹਨਾਂ ਨੇ ਜਿਹੜਾ ਆਹ ਰਾਮਦੇਵ ਲੋਕਾਂ ਨੂੰ ਗਿਆਨ ਵੰਡ ਰਿਹਾ ਹੈ ਤੇ ਹੁਣ ਮਾਫੀਆਂ ਤੇ ਮਾਫੀਆਂ ਚੱਕੀ ਫਿਰਦਾ ਹੈ, ਇਹਦੀ ਪਤੰਜਲੀ ਆਯੁਰਵੈਦ ਲਿਮਟਿਡ ਨਾਲ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਤੇ ਲਾਇਸੈਂਸਿੰਗ ਅਥਾਰਟੀ ਸੁਪਰੀਮ ਕੋਰਟ ਦੇ 10 ਅਪ੍ਰੈਲ ਦੇ ਹੁਕਮ ਤੋਂ ਬਾਅਦ ਕਾਰਵਾਈ ਕਰਨ ਲਈ ਸਰਗਰਮ ਹੋਈ। ਇਹਨਾਂ ਨੇ ਕਿਹਾ ਕਿ ਜੇ ਅਦਾਲਤ ਦੇ ਪ੍ਰਤੀ ਇਮਾਨਦਾਰ ਰਹੋ, ਲਾਇਸੈਂਸ ਅਥਾਰਟੀ ਕੋਲ ਕੇਸ ਵਿੱਚ ਕਾਨੂੰਨ ਦੇ ਮੁਤਾਬਕ ਕੰਮ ਕੀਤਾ ਹੈ। ਅਜੇ ਇਹਦੀਆਂ ਜਿਹੜੀਆਂ ਉਹਦੇ ਤੇ ਬੋਝ ਪਾਇਆ ਵਾ, ਉਹਦੇ ਤੇ ਤਲਵਾਰ ਲਟਕ ਰਹੀ ਹੈ, ਉਹ ਪੂਰੀ ਤਰ੍ਹਾਂ ਨਾਲ ਸਮਾਪਤ ਨਹੀਂ ਹੋਈ। ਇਸ ਕੇਸ ਦੀ ਅਗਲੀ ਸੁਣਵਾਈ 14 ਮਈ ਤੇ ਮਾਨਯੋਗ ਸੁਪਰੀਮ ਕੋਰਟ ਦੇ ਡਬਲ ਬੈਂਚ ਨੇ ਪਾ ਦਿੱਤੀ ਹੈ
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਇੱਕ ਮਾਣ ਵਾਲੀ ਗੱਲ ਹੈ, ਇੱਕ ਧੀ ਪਟਵਾਰੀ ਬਣੀ ਤੇ ਉਹਨੇ ਪਹਿਲੀ ਤਨਖਾਹ ਦੇ ਵਿੱਚੋਂ ਆਪਣੇ ਪਰਿਵਾਰ ਨੂੰ ਜਹਾਜ਼ ਦਾ ਸਫ਼ਰ ਕਰਾਇਆ ਜੀ।
ਬੜੀ ਚੰਗੀ ਗੱਲ ਹੈ ਜੀ, ਜੇ ਸਾਡੇ ਬੱਚੇ ਬਿਨਾਂ ਕਿਸੇ ਸਿਫਾਰਿਸ਼ ਦੇ, ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾਅਵਾ ਵੀ ਕਰਦੇ ਆ ਕਿ ਨੌਕਰੀਆਂ ਦੇ ਵਿੱਚ 1 ਰੁਪਿਆ ਨਹੀਂ ਕਿਸੇ ਨੂੰ ਦੇਣਾ ਪਿਆ, ਮੈਰਿਟ ਦੇ ਆਧਾਰ ਤੇ ਫੈਸਲੇ ਹੋ ਰਹੇ ਨੇ, ਚੰਗੀ ਗੱਲ ਹੈ। ਥੋੜ੍ਹਾ ਜਿਹਾ ਇਹ ਵੀ ਕਲੀਅਰ ਕਰ ਦਿਓ ਕਿ ਪੰਜਾਬ ਤੋਂ ਬਾਹਰ ਦਾ ਜਿਹੜਾ ਦੋਸ਼ ਲੱਗਦਾ ਹੈ ਉਹ ਭਰਤੀ ਹੋ ਰਹੀ ਹੈ, ਉਹ ਵੀ ਥੋੜ੍ਹਾ ਜਿਹਾ ਪੰਜਾਬ ਅੱਤਵਾਸੀ ਵਾਲਿਆਂ ਨੂੰ ਸਰਟੀਫਿਕੇਟ ਬਣਾਉਣ ਦਾ ਪਹਿਲ ਦਿਓ। ਇਹ ਲੜਕੀ ਪਟਵਾਰੀ ਭਰਤੀ ਹੋਈ ਹੈ, ਰੂਪਨਗਰ ਜ਼ਿਲ੍ਹੇ ਦੀ ਹੈ, ਅਮਨਪ੍ਰੀਤ ਕੌਰ ਇਹਦਾ ਨਾਂ ਆ। ਇਹਨੇ ਜਦੋਂ ਪਹਿਲਾ ਵੇਤਨ, ਪਹਿਲੀ ਤਨਖਾਹ ਇਹਦੇ ਹੱਥ ਲੱਗੀ ਤਾਂ ਇਸ ਬੀਬੀ ਨੇ ਆਪਣੇ ਪਰਿਵਾਰ ਨੂੰ ਚੰਡੀਗੜ੍ਹ ਤੋਂ ਹਵਾਈ ਜਹਾਜ਼ ਰਾਹੀਂ ਦਿੱਲੀ, ਉੱਥੇ ਗੁਰਦੁਆਰਾ ਬੰਗਲਾ ਸਾਹਿਬ ਮੱਥਾ ਟੇਕਿਆ, ਸ਼ੁਕਰਾਨਾ ਕੀਤਾ ਤੇ ਹਵਾਈ ਜਹਾਜ਼ ਰਾਹੀਂ ਵਾਪਸ ਲੈ ਕੇ ਆਈ ਹੈ। ਬਹੁਤ ਚੰਗੀ ਗੱਲ ਹੈ।
ਬੱਚੀ ਦਾ ਹੌਸਲਾ, ਮਾਂ ਪਿਓ ਦਾ ਆਸ਼ੀਰਵਾਦ ਤੇ ਫਿਰ ਅੱਗੇ ਗੁਰੂ ਘਰ ਦੇ ਵਿੱਚ ਜਾ ਕੇ ਆਸ਼ੀਰਵਾਦ ਲੈਣਾ। ਸਾਰਿਆਂ ਨੂੰ ਪਤਾ ਕਿ ਗੁਰਦੁਆਰਾ ਬੰਗਲਾ ਸਾਹਿਬ ਬੜਾ ਮਸ਼ਹੂਰ ਦਿੱਲੀ ਦਾ ਗੁਰਦੁਆਰਾ ਸਾਹਿਬ ਹੈ, ਉੱਥੇ ਜਾ ਕੇ ਉਹਨਾਂ ਨੇ ਓਟ ਆਸਰਾ ਲਿਆ। ਇਹ ਬਹੁਤ ਚੰਗੀ ਗੱਲ ਹੈ
ਜੀ। ਸੋ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਵੱਲੋਂ ਆਜ਼ਾਦ ਚੋਣ ਲੜੀ ਜਾ ਰਹੀ ਹੈ ਖਡੂਰ ਸਾਹਿਬ ਤੋਂ। ਅੱਜ ਉਹਨਾਂ ਦਾ ਪਰਿਵਾਰ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਿਆ ਤੇ ਅਰਦਾਸ ਕੀਤੀ ਹੈ ਤੇ ਅੱਜ ਤੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਜੀ।
ਦੇਖੋ, ਉਹਨਾਂ ਨੇ ਕਹਿਤਾ ਸੀਗਾ ਕਿ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਅਰਦਾਸ ਕਰਾਂਗੇ, ਉਸ ਤੋਂ ਬਾਅਦ ਅਸੀਂ ਚੋਣ ਲੜਨ ਵਾਸਤੇ ਜਾਵਾਂਗੇ। ਸੋ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ, ਜਿਹਦੇ ਵਿੱਚ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ, ਮਾਤਾ ਬਲਵਿੰਦਰ ਕੌਰ ਜੀ ਤੇ ਹੋਰ ਉਹਨਾਂ ਦੇ ਮੈਂਬਰ, ਉਹਨਾਂ ਦੇ ਸਮਰਥਕ ਜਿਹੜੇ ਸਾਰਾਗੜ੍ਹੀ ਦੇ ਬਾਹਰ ਉੱਥੇ ਸੰਘਰਸ਼ ਤੇ ਵੀ ਬੈਠੇ ਹੈ।
ਉਹ ਚੱਕ ਤਾਂ ਧਰਨਾ ਸਾਹਿਬ ਅੱਜ ਕਹਿੰਦੇ ਹੁਣ ਸਾਰਾ ਕੇ ਧਿਆਨ ਆ ਉਹ ਵੋਟਾਂ ਵੱਲ ਜਾਵੇਗਾ ਜੀ।
ਅੱਛਾ ਜੀ, ਚੰਗੀ ਗੱਲ ਹੈ ਜੇ ਉਹਨਾਂ ਨੇ ਫੈਸਲਾ ਬਦਲ ਲਿਆ। ਉਹ ਜਿਹੜਾ ਉੱਥੇ ਮੋਰਚਾ ਲੱਗਿਆ ਹੋਇਆ ਸੀ ਉਹ ਸਮਾਪਤ ਕਰ ਲਿਆ। ਉਹ ਕਹਿੰਦੇ ਕਿ ਫਿਰ ਧਿਆਨ ਬਦਲ ਜਾਵੇਗਾ, ਹੁਣ ਸਾਰੇ ਦਾ ਸਾਰਾ ਧਿਆਨ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਵੱਲ ਕੇਂਦਰਿਤ ਰਹੇਗਾ। ਉੱਥੇ ਇਮਾਨ ਸਿੰਘ ਮਾਨ, ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਸੁਪੁੱਤਰ ਹੈ, ਉਹ ਵੀ ਨਜ਼ਰ ਆਏ, ਕਿਉਂਕਿ ਉਹ ਚੋਣ ਅੰਮ੍ਰਿਤਸਰ ਤੋਂ ਲੜ ਰਹੇ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਚੋਣ ਲੜਨ ਦਾ ਆਪਣਾ ਮਨ ਬਣਾ ਲਿਆ। ਉਹ ਬਕਾਇਦਾ ਤੌਰ ਦੇ ਉੱਤੇ ਹੁਣ ਕਾਗਜ਼ ਦਾਖਲ ਕਰਕੇ ਇੱਕ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ
ਜੀ। ਸੋ ਦੂਜੇ ਪਾਸੇ ਪੰਜਾਬ ਦੇ ADGP ਵੱਲੋਂ ਅੱਜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ ਜੀ।
ਗੁਰਿੰਦਰ ਸਿੰਘ ਢਿੱਲੋਂ ਇਹਨਾਂ ਦਾ ਨਾਂ ਆ, ADGP ਅਮਨ ਤੇ ਕਾਨੂੰਨ ਲਾ ਐਂਡ ਆਰਡਰ। ਇਹ ਇਧਰਲੇ ਪਾਸਿਓਂ ਆਪਣੀ ਇੱਕ ਮਹੀਨਾ ਪਹਿਲਾਂ ਅਗਾਊਂ ਸੇਵਾ ਮੁਕਤੀ ਲੈ ਕੇ ਤੇ ਉਹ ਚੋਣ ਲੜਨ ਵਾਸਤੇ, ਉਹ ਮਾਫ਼ ਕਰਨਾ ਚੋਣ ਨਹੀਂ, ਉਹ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਦਿੱਲੀ ਦੇ ਵਿੱਚ ਦਵਿੰਦਰ ਯਾਦਵ ਸਾਹਿਬ ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਾਈ ਹੈ। ਗੁਰਿੰਦਰ ਸਿੰਘ ਢਿੱਲੋਂ ਹੁਣ ਅਗਲੇ ਸਮੇਂ ਦੇ ਵਿੱਚ ਤੁਹਾਨੂੰ ਕਾਂਗਰਸ 'ਚ ਨਜ਼ਰ ਆਉਣਗੇ। ਪੰਜਾਬ ਦੀ ਇੱਕ ਟਿਕਟ ਅਜੇ ਪਤਾ ਨਹੀਂ, ਮੈਂ ਦੇਖ ਰਿਹਾ ਸੀ, ਕਹਿੰਦੇ ਸ਼ਾਇਦ ਸ਼ੇਰ ਸਿੰਘ ਘੁਬਾਇਆ ਨੂੰ ਦੇਤੀ ਟਿਕਟ ਉੱਥੋਂ ਫਿਰੋਜ਼ਪੁਰ ਤੋਂ।
ਨਹੀਂ ਸਰ, ਹਾਲੇ ਨਹੀਂ ਦਿੱਤੀ ਜੀ।
ਸੋ
ਇਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਚਰਚਾਵਾਂ ਚੱਲ ਰਹੀਆਂ ਜੀ।
ਉਹ ਚੱਲ ਰਹੀ ਹੈ ਚਰਚਾ, ਮੰਨਿਆ ਉਦੋਂ ਜਾਊਗਾ ਜਦੋਂ ਕੇਸੀ ਵੇਣੂਗੋਪਾਲ ਦੇ ਦਸਤਖਤਾਂ ਹੇਠ ਅਧਿਕਾਰਤ ਪੱਤਰ ਜਾਰੀ ਹੋ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।